ਇੱਧਰ ਮਹਿੰਦਰ ਭਗਤ ਜੀ ਐਮਐਲਏ ਬਣ ਗਏ ਤੇ ਮੰਤਰੀ ਬਣਨ ਦੀ ਆਸ ਕਹਿੰਦੇ ਕਾਫੀ ਜਾਗ ਗਈ। ਮਹਿੰਦਰ ਭਗਤ ਹੋਰੀ ਐਮਐਲਏ ਬਣਨ ਤੋਂ ਬਾਅਦ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵਿਧਾਇਕੀ ਦੀ ਸਹੁੰ ਚੁੱਕੀ। ਮੁੱਖ ਮੰਤਰੀ Bhagwant Mann ਦੀ ਹਾਜ਼ਰੀ ਦੇ ਵਿੱਚ ਸਪੀਕਰ ਸਾਹਿਬ ਨੇ ਉਹਨਾਂ ਨੂੰ, ਕੁਲਤਾਰ ਸੰਧਵਾਂ ਹੋਰਾਂ ਨੇ ਸਹੁੰ ਚੁਕਾਈ, ਵਧਾਈਆਂ ਦਿੱਤੀਆਂ ਐਮਐਲਏ ਨੇ, ਬਾਕੀਆਂ ਨੇ ਵੀ। ਸੋ ਹੁਣ ਕਹਿੰਦੇ ਜੀ ਰਾਜਪਾਲ ਤੋਂ ਸਮਾਂ ਮੰਗਿਆ ਹੋਇਆ। ਵੈਸੇ ਤਾਂ ਆਪਾਂ ਲਗਾਤਾਰ ਗੱਲ ਕਰਦੇ ਹਾਂ ਕਿ ਮੰਤਰੀ ਮੰਡਲ 'ਚ ਫੇਰ ਬਦਲ ਦੀ ਤਿਆਰੀ ਆ, ਪਰ ਕਹਿੰਦੇ ਦਿੱਲੀ ਤੋਂ ਹਰੀ ਝੰਡੀ ਨਹੀਂ ਅਜੇ ਮਿਲ ਰਹੀ। ਉਹ ਕਹਿੰਦੇ ਕਿ ਭਾਈ ਮੂਹਰੇ ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਹੈ, ਇਸ ਲਈ ਰੱਖੀ ਰੱਖੋ, ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਆਸ ਜੀ ਰਹੂਗੀ, ਜਿਹੜੇ ਨਵੇਂ ਬਣਨ ਵਾਲੇ ਉਹਨਾਂ ਨੂੰ ਵੀ ਆਸ ਜੀ ਰਹੂਗੀ, ਊਂਠ ਦਾ ਬੁੱਲ੍ਹਾ ਜੇ ਲਟਕਾ ਕੇ ਰੱਖੋ। ਸੋ ਫਿਰ ਮੂਹਰੇ ਚਾਰ ਜਿਮਨੀ ਚੋਣਾਂ ਵੀ ਆ, ਉਹ ਤੋਂ ਬਾਅਦ ਦੇਖ ਲਾਂਗੇ। ਕਿਉਂਕਿ ਮੁੱਖ ਮੰਤਰੀ ਸਾਹਿਬ 4-5 ਮੰਤਰੀਆਂ ਨੂੰ ਸਿੱਧਾ ਲਾਂਭੇ ਕਰਨਾ ਚਾਹੁੰਦੇ ਸੀ ਤੇ ਉਹਨਾਂ ਦੀ ਥਾਂ ਤੇ ਨਵੀਂ ਮੰਤਰੀ ਮੰਡਲ ਨੂੰ, ਨਵੇਂ ਮੰਤਰੀਆਂ ਨੂੰ, ਐਮਐਲਏ ਨੂੰ ਥਾਂ ਦੇਣਾ ਚਾਹੁੰਦੇ ਸੀ। ਸੋ ਪਤਾ ਲੱਗ ਰਿਹਾ ਕਿ ਪੰਜਾਬ ਦੇ ਰਾਜਪਾਲ ਤੋਂ ਸਮਾਂ ਮੰਗਿਆ ਗਿਆ ਤੇ ਫਿਲਹਾਲ ਹੋ ਸਕਦਾ ਇਕੱਲੇ ਮਹਿੰਦਰ ਭਗਤ ਨੂੰ ਹੀ ਸਹੁੰ ਚੁਕਾਈ ਜਾਵੇ, ਮੀਤ ਹੇਅਰ ਵਾਲੀ ਜਿਹੜੀ ਥਾਂ ਉਹ ਖਾਲੀ ਹੋਈ ਆ ਉਸੇ ਨੂੰ ਭਰਿਆ ਜਾਵੇ। ਤਾਂ ਫਿਰ ਇਹ ਕਹਾਣੀ ਅਕਤੂਬਰ ਨਵੰਬਰ ਤੱਕ ਵੀ ਅੱਗੇ ਜਾ ਸਕਦੀ ਹੈ। ਪਰ ਮੰਤਰੀ ਮੰਡਲ 'ਚ ਹਿਲਜੁਲ ਤੈਅ ਹੈ ਜੀ, ਕੁਝ ਦੀ ਛੁੱਟੀ ਤੇ ਕੁਝ ਨੂੰ ਨਵਿਆਂ ਨੂੰ ਕੁਰਸੀ। ਪੰਜਾਬ ਦੇ ਰਾਜਪਾਲ ਹੀ ਪੰਜਾਬ ਦੀਆਂ 12 ਯੂਨੀਵਰਸਿਟੀਆਂ ਦੇ ਚਾਂਸਲਰ ਰਹਿਣਗੇ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲੰਘੇ ਵਰ੍ਹੇ ਜੂਨ ਮਹੀਨੇ ਦੇ ਵਿੱਚ, ਜੂਨ 2023 ਦੇ ਵਿੱਚ ਬਿੱਲ ਲਿਆਂਦਾ ਗਿਆ ਤੇ ਬਿੱਲ ਸਰਬਸੰਮਤੀ ਨਾਲ ਪਾਸ ਹੋਇਆ। ਵਿਰੋਧੀ ਦਲਾਂ ਦੇ ਹਵਾਲੇ ਨਾਲ ਵੀ ਚਲੋ ਇਹ ਬਿੱਲ ਪਾਸ ਹੁੰਦਾ ਕਿ ਭਾਈ ਜਿਹੜੀਆਂ ਪੰਜਾਬ ਦੀਆਂ ਖੇਤਰੀ ਯੂਨੀਵਰਸਿਟੀਆਂ ਨੇ, ਸਥਾਨਕ ਸਾਡੀਆਂ ਯੂਨੀਵਰਸਿਟੀਆਂ ਨੇ, 12 ਯੂਨੀਵਰਸਿਟੀਆਂ ਆਉਂਦੀਆਂ ਨੇ, ਉਹਨਾਂ ਦੇ ਜਿਹੜੇ ਚਾਂਸਲਰ ਨੇ, ਵਾਈਸ ਚਾਂਸਲਰ ਤਾਂ ਉੱਥੇ ਲਾਇਆ ਹੀ ਹੁੰਦਾ, ਚਾਂਸਲਰ ਦੀ ਭੂਮਿਕਾ ਹੁਣ ਰਾਜਪਾਲ ਨਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਨਿਭਾਉਣੀ ਪਏਗੀ। ਮਤਲਬ ਉਹ ਇਹ ਅਧਿਕਾਰ ਉਹਨਾਂ ਨੂੰ ਦਿੱਤਾ ਜਾਂਦਾ। ਬਿੱਲ ਪਾਸ ਹੋ ਗਿਆ ਸੰਵਿਧਾਨ ਦੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਤੇ ਉਹ ਬਿੱਲ ਤੇ ਮੋਹਰ ਲਾਉਣ ਦੇ ਲਈ ਰਾਜਪਾਲ ਜੀ ਕੋਲ ਚਲਾ ਗਿਆ ਤੇ ਰਾਜਪਾਲ ਸਾਹਿਬ ਨਾਲ ਤਾਂ 36 ਦਾ ਅੰਕੜਾ ਸੀ ਮੁੱਖ ਮੰਤਰੀ ਸਾਹਿਬ ਦਾ ਤੇ ਰਾਜਪਾਲ ਜੀ ਨੇ ਖਿਲਾਰਾ ਪਾ ਲਿਆ। ਉਹ ਕਹਿੰਦੇ ਤੁਸੀਂ ਬਿੱਲਾਂ ਤੇ ਮੋਹਰ ਲਾਉਣ ਦੀ ਗੱਲ ਕਰਦੇ ਹੋ, ਤੁਹਾਡਾ ਤਾਂ ਸੈਸ਼ਨ ਹੀ ਗੈਰ ਕਾਨੂੰਨੀ ਹੈ। ਇਸ ਨੂੰ ਲੈ ਕੇ Bhagwant Mann ਦੀ ਸਰਕਾਰ ਨਾਲ ਤਨਾ ਤਣੀ ਹੋ ਗਈ। Bhagwant Mann ਹੋਰੀ ਵੀ ਸਿੱਧੇ ਹੋ ਕੇ ਕਈ ਵਾਰ ਤਾਨੇ ਮਿਹਣੇ ਵੀ ਮਾਰ ਗਏ ਕਿ ਮੈਨੂੰ ਲਵ ਲੈਟਰ ਲਿਖਦੇ ਆ ਜੀ, ਆਹ ਲਵ ਲੈਟਰ ਪਏ ਆ ਜੀ ਉਹਨਾਂ ਦੇ ਹੈਂ। ਉਧਰ ਰਾਜਪਾਲ ਵੀ ਕਹਿੰਦਾ ਮੇਰੇ ਕੋਲ ਵਕੀਲ ਹੈਗੇ, ਅਸੀਂ ਅਦਾਲਤੀ ਨਜਿੱਠ ਲਾਂਗੇ, ਮੈਂ ਬਥੇਰੇ ਦੇਖਿਆ ਤਾਂ। ਸੋ ਤਲਖੀ ਵੱਧਦੀ ਗਈ ਤੇ ਉਹ 'ਚ ਬਿੱਲ ਇਹ ਲਟਕਦਾ ਗਿਆ। ਇਹ ਸਾਰੇ ਪਹਿਲੂ ਦੇ ਨਾਲ ਦੋ ਬਿੱਲ ਹੋਰ ਸੀ, ਤਿੰਨ ਬਿੱਲ ਸੀ। ਜੂਨ 2023 ਦੇ ਦੌਰਾਨ, ਸੈਸ਼ਨ ਦੇ ਦੌਰਾਨ ਤਿੰਨ ਬਿੱਲ ਲਿਆਂਦੇ ਗਏ। ਪੰਜਾਬ ਯੂਨੀਵਰਸਿਟੀ ਲਾਜ਼ ਸੋਧ ਬਿੱਲ 2023, ਇਸੇ ਤਰ੍ਹਾਂ ਪੰਜਾਬ ਪੁਲਿਸ ਸੋਧ ਬਿੱਲ ਅਤੇ ਸਿੱਖ ਗੁਰਦੁਆਰਾ ਸੋਧ ਬਿੱਲ। ਇਹ ਤਿੰਨ ਬਿੱਲ ਸੀ ਜਿਹਨੂੰ ਲੈ ਕੇ ਇੱਕ ਸਿੱਖ ਗੁਰਦੁਆਰਾ ਸੋਧ ਬਿੱਲ ਨੂੰ ਲੈ ਕੇ ਤਾਂ ਐਸਜੀਪੀਸੀ ਨੇ ਵੀ ਸਵਾਲ ਖੜ੍ਹੇ ਕੀਤੇ ਸੀ, ਦੂਸਰਾ ਪੁਲਿਸ ਨੂੰ ਲੈ ਕੇ ਸੀਗਾ ਤੇ ਤੀਸਰਾ ਪੰਜਾਬ ਦੀ ਯੂਨੀਵਰਸਿਟੀਆਂ ਦੇ ਵਿੱਚ ਰਾਜਪਾਲ ਦੀ ਥਾਂ ਦੇ ਉੱਤੇ ਮੁੱਖ ਮੰਤਰੀ ਚਾਂਸਲਰ ਹੋਣਗੇ, ਇਸ ਨੂੰ ਲੈ ਕੇ ਸੀਗਾ। ਸੋ ਇਹ ਜਦੋਂ ਰਾਜਪਾਲ ਨੇ ਇਹਨਾਂ ਦੇ ਉੱਤੇ ਕੋਈ ਹਾਂ ਨਾ ਦਾ ਜਵਾਬ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਹੈ, ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ ਤੇ ਕਹਿੰਦੇ ਜੀ ਫਿਰ ਅਦਾਲਤ ਦਾ ਰੁਖ ਅਖਤਿਆਰ ਕੀਤਾ ਸਰਕਾਰ ਨੇ।
ਤੇ ਆਖਰ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਰਾਜਪਾਲ ਨੂੰ ਕਿ ਭਾਈ ਤੁਸੀਂ ਕੌਣ ਹੁੰਦੇ ਹੋ, ਜਦੋਂ ਪੰਜਾਬ ਦੀ ਵਿਧਾਨ ਸਭਾ ਚੋਂ ਬਿੱਲ ਪਾਸ ਹੋ ਕੇ ਆਏ ਨੇ ਤੇ ਤੁਸੀਂ ਅੱਗੇ ਭੇਜੋ, ਫੈਸਲਾ ਆਪੇ ਲੈਣਗੇ ਰਾਸ਼ਟਰਪਤੀ ਸਾਹਿਬ। ਤੇ ਉਹ ਤੋਂ ਬਾਅਦ ਆਖਰ ਅੱਖ ਚੱਬਣਾ ਪਿਆ ਰਾਜਪਾਲ ਨੂੰ ਤੇ ਰਾਜਪਾਲ ਨੇ ਤਿੰਨੋਂ ਬਿੱਲ ਰਾਸ਼ਟਰਪਤੀ ਸਾਹਿਬ ਕੋਲ ਭੇਜਤੇ। ਤੇ ਰਾਸ਼ਟਰਪਤੀ ਹੋਰਾਂ ਨੇ ਇਹਨਾਂ ਦੇ ਤੋਂ ਪੈਂਡਿੰਗ ਰੱਖੇ ਹੋਏ ਸੀ, ਅਗਲਿਆਂ ਕੋਲ ਅਧਿਕਾਰ ਹੈ ਭਾਈ। ਸੋ ਆਖਰ ਹੁਣ ਇਹਨਾਂ ਤਿੰਨਾਂ ਬਿੱਲਾਂ ਚੋਂ ਜਿਹੜਾ ਪੰਜਾਬ ਯੂਨੀਵਰਸਿਟੀ ਸੋਧ ਬਿੱਲ 2023 ਸੀ, ਉਹ ਬਰੰਗ ਵਾਪਸ ਆ ਗਿਆ ਪੰਜਾਬ ਸਰਕਾਰ ਕੋਲ। ਪੰਜਾਬ ਸਰਕਾਰ ਨੂੰ ਵਾਇਆ ਰਾਜਪਾਲ ਰਾਸ਼ਟਰਪਤੀ ਸਾਹਿਬ ਨੇ ਵਾਪਸ ਭੇਜਤਾ, ਕਿਹਾ ਚੱਕੋ ਜੀ, ਇਹਨੂੰ ਮੈਂ ਲਾਗੂ ਨਹੀਂ ਕਰ ਸਕਦਾ। ਅਜਿਹਾ ਬਿੱਲ ਪੱਛਮੀ ਬੰਗਾਲ ਨੇ ਵੀ ਪਾਸ ਕੀਤਾ ਸੀ, ਉੱਥੇ ਵੀ ਮਮਤਾ ਬੈਨਰਜੀ ਕਹਿੰਦੀ ਕਿ ਮੈਂ ਬਣਨਾ ਭਾਈ ਸਾਰੇ ਚਾਂਸਲਰ, ਤੇ ਉੱਥੇ ਵੀ ਇਹੀ ਮਸਲਾ। ਕੇਂਦਰ ਆਪਣੇ ਕੰਟਰੋਲ 'ਚ ਰੱਖਣਾ ਚਾਹੁੰਦਾ ਵਾਇਆ ਰਾਜਪਾਲ, ਕਿਉਂਕਿ ਰਾਜਪਾਲ ਕੇਂਦਰ ਨੇ ਲਾਉਣੇ ਹੁੰਦੇ ਨੇ। ਹੁਣ ਲੱਗਦਾ ਕਿ ਸਰਕਾਰਾਂ ਜੇ ਸਾਡੇ ਕੰਟਰੋਲ 'ਚ ਨਹੀਂ ਤਾਂ ਰਾਜਪਾਲ ਰਾਹੀਂ ਇੱਕ ਕੰਟਰੋਲ 'ਚ ਤਾਂ ਰਹੇ ਕੁਝ ਚੀਜ਼ਾਂ, ਇਸ ਲਈ ਉਹ ਸੋ ਆਖਰ ਇਹੋ ਜਿਹੇ ਜਿੰਨੇ ਵੀ ਬਿੱਲ ਗਏ ਸੀ ਉਹ ਸਾਰੇ ਖਾਰਜ ਹੋ ਗਏ। ਉਹਨਾਂ 'ਚ ਪੰਜਾਬ ਵਾਲਾ ਬਿੱਲ ਵੀ ਸੀ ਜਿਹਨੂੰ ਰਾਸ਼ਟਰਪਤੀ ਨੇ ਖਾਰਜ ਕਰਤਾ। ਸੋ ਹੁਣ ਰਾਸ਼ਟਰਪਤੀ ਦੇ ਖਾਰਜ ਹੋਣ ਦੇ ਨਾਲ ਇਹ ਸਪਸ਼ਟ ਹੋ ਗਿਆ ਕਿ ਭਾਈ ਪੰਜਾਬ ਦੇ ਵਿੱਚ 12 ਯੂਨੀਵਰਸਿਟੀਆਂ ਦੇ ਚਾਂਸਲਰ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਜਿਹੜੀ ਆਰਜ਼ੂ ਸੀ ਉਹ ਪੂਰੀ ਨਹੀਂ ਹੋਈ, ਉਹਨਾਂ ਦੀ ਜਿਹੜੀ ਇੱਛਾ ਸੀ ਉਹ ਪੂਰੀ ਨਹੀਂ ਹੋਈ ਤੇ ਰਾਜਪਾਲ ਕੋਲ ਹੀ ਇਹ ਚਾਂਸਲਰ ਦਾ ਅਧਿਕਾਰ ਰਹਿ ਗਿਆ। ਸੋ ਹੁਣ ਦੇਖਣਾ ਹੋਏਗਾ ਕਿ ਆਉਂਦੇ ਦਿਨਾਂ 'ਚ ਕਿਤੇ ਰਿਸ਼ਤੇ 'ਚ ਫਿਰ ਕੋਈ ਨਵਾਂ ਤਣਾਅ ਤਾਂ ਨਹੀਂ ਪੈਦਾ ਹੁੰਦਾ। ਚਲੋ, ਇੱਕ ਫਿਕਰਮੰਦੀ ਵਾਲੀ ਖਬਰ ਵੀ ਹੈ ਤੇ ਇੱਕ ਨਵਾਂ ਪਹਿਲੂ ਵੀ ਹੈ।